ਤਸਵੀਰਾਂ ਪਟਿਆਲੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਭਾਨਾ ਸਿੱਧੂ ਨੂੰ ਪਟਿਆਲਾ ਪੁਲਿਸ ਵੱਲੋਂ ਡਿਸਟ੍ਰਿਕਟ ਕੋਰਟ 'ਚ ਪੇਸ਼ ਕੀਤਾ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ 20 ਜਨਵਰੀ ਨੂੰ ਪਟਿਆਲਾ ਸਦਰ ਥਾਣਾ ਪੁਲਿਸ ਨੇ ਭਾਨਾ ਸਿੱਧੂ ਤੇ ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਸੀ। ਤੁਹਾਨੂੰ ਇਹ ਦੱਸ ਦਈਏ ਕਿ ਹੁਣ ਰਿਮਾਂਡ ਖਤਮ ਹੋਣ ਤੋਂ ਬਾਅਦ ਭਾਨਾ ਸਿੱਧੂ ਨੂੰ ਇੱਕ ਵਾਰ ਫਿਰ ਪਟਿਆਲਾ ਡਿਸਟ੍ਰਿਕਟ ਕੋਰਟ 'ਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ 14 ਦਿਨ ਦੀ ਨਿਆਇਕ ਹਿਰਾਸਤ 'ਚ ਉਸ ਨੂੰ ਭੇਜਿਆ ਗਿਆ ਅਤੇ ਇਸੇ ਵਿੱਚ ਅਬੋਹਰ ਪੁਲਿਸ ਵੱਲੋਂ ਵੀ ਭਾਨਾ ਸਿੱਧੂ ਤੇ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਸੀ। ਇਸ ਸੰਬੰਧੀ ਭਾਨਾ ਸਿੱਧੂ ਦੇ ਵਕੀਲ ਸਿਮਰਜੀਤ ਸਿੰਘ ਸੱਗੂ ਨੇ ਦੱਸਿਆ ਕਿ ਪਟਿਆਲਾ ਪੁਲਿਸ ਵੱਲੋਂ ਅੱਜ ਕੋਰਟ 'ਚ ਉਸ ਨੂੰ ਪੇਸ਼ ਕੀਤਾ ਗਿਆ ਅਤੇ ਜੁਡੀਸ਼ੀਅਲ ਕਸਟਡੀ 'ਚ ਭੇਜ ਦਿੱਤਾ ਗਿਆ।
ਸਗੂ ਸਾਹਿਬ, ਅੱਜ ਭਾਨਾ ਸਿੱਧੂ ਨੂੰ ਕੋਰਟ 'ਚ ਲਿਆਂਦਾ ਗਿਆ, ਅਗਲਾ ਪ੍ਰੋਸੀਜਰ ਕੀ ਹੈ?
ਜੀ ਜੀ। ਦੇਖੋ, ਅੱਜ ਉਹਨਾਂ ਨੂੰ ਪੇਸ਼ ਕੀਤਾ ਜੀ, ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਹੋਇਆ 12/2/2024 ਤੱਕ ਜੀ। ਮੈਡੀਕਲ ਕਰਾ ਕੇ ਪੁਲਿਸ ਉਹਨਾਂ ਨੂੰ ਸੈਂਟਰਲ ਜੇਲ੍ਹ ਪਟਿਆਲਾ ਛੱਡੂਗੀ ਜੀ।
ਤੇ ਅਗਲਾ ਜਿਹੜਾ ਇੱਕ ਅਬੋਹਰ ਦਾ ਮਾਮਲਾ ਸੀ, ਉਹ ਕਿਤੇ ਨਾ ਕਿਤੇ ਇੰਟਰ ਕਰ ਰਿਹਾ ਇਸ ਮਾਮਲੇ 'ਚ?
ਨਹੀਂ, ਕੁਛ ਨਹੀਂ ਜੀ, ਕੋਈ ਪੁਲਿਸ ਨੇ ਉਸ ਦਾ ਜ਼ਿਕਰ ਨਹੀਂ ਕੀਤਾ, ਨਾ ਹੀ ਅਬੋਹਰ ਦੀ ਕੋਈ ਪੁਲਿਸ ਉਰੇ ਆਈ, ਉਰੇ ਉਸ ਦਾ ਕੋਈ ਐਸਾ ਗੱਲਬਾਤ ਨਹੀਂ ਕੀਤੀ।
ਤੇ ਨਾਅਰੇਬਾਜ਼ੀ ਕਰਨ ਵਾਲੇ ਕੁਝ ਹੈਗੇ ਸੀ ਕੰਪਲੈਕਸ 'ਚ ਲੋਕ?
ਹਾਂ, ਸੀਗੇ ਜੀ, 25-30 ਬੰਦੇ ਸੀਗੇ ਜੀ ਉੱਥੇ।
ਤੇ ਲੱਗਦਾ ਕਿ ਕੁਝ ਇਸ ਮਾਮਲੇ ਦੇ ਵਿੱਚ ਅਗਲਾ ਕੀ ਸਟੈਪ ਹੋ ਸਕਦਾ?
ਦੇਖੋ, ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੂਗੀ ਜੀ, ਇਨਵੈਸਟੀਗੇਸ਼ਨ ਕਰਕੇ ਜਿਹਦੇ ਖਿਲਾਫ ਜੋ ਐਵੀਡੈਂਸ ਆਊਗਾ ਉਹਦੇ ਮੁਤਾਬਕ ਚਲਾਨ ਦੇਣਗੇ ਜੀ।